ਹਾਂਜੀ ਸਰ, ਤੁਹਾਡੇ ਵੱਲ ਨਾਕਾ ਲਗਾਇਆ ਗਿਆ, ਇਹਦੇ ਬਾਰੇ ਦੱਸ ਦਿਓ ਮਾੜਾ ਜਿਹਾ।
ਇਹ ਮਾਨਯੋਗ ਸੀਪੀ ਸਾਹਿਬ ਦੀ ਹਦਾਇਤਾਂ ਤੇ ਸਾਡੇ ਮਾਨਯੋਗ ਏਡੀਸੀਪੀ ਟ੍ਰੈਫਿਕ ਮੈਡਮ, ਸਾਡੇ ਏਸੀਪੀ ਸਾਹਿਬ, ਸਾਡੇ ਇੰਸਪੈਕਟਰ ਐਡਮਿਨ ਸਾਹਿਬ ਦੀ ਹਦਾਇਤਾਂ ਤੇ ਅੰਡਰ ਏਜ ਬੱਚਿਆਂ ਦੇ ਚਲਾਨ ਕੀਤੇ ਜਾ ਰਹੇ। ਜਿਹੜੇ ਅੰਡਰ ਏਜ ਬੱਚੇ ਬਾਈਕ ਚਲਾਉਂਦੇ ਆ, ਉਹਨਾਂ ਦੇ ਚਲਾਨ ਕੀਤੇ ਜਾ ਰਹੇ।
ਸਰ, ਵੇਖਣ ਨੂੰ ਮਿਲਿਆ ਕਿ ਬੱਸਾਂ ਵੀ ਰੋਕ ਰਹੇ, ਸਕੂਲ ਦੀ ਬੱਸਾਂ ਵੀ ਰੋਕ ਰਹੇ, ਆਟੋ ਵੀ ਰੋਕ ਰਹੇ, ਉਹਨਾਂ ਦੇ ਚਲਾਨ ਕੱਟੇ ਆ।
ਹਾਂਜੀ, ਉਹਨਾਂ ਸਕੂਲੀ ਬੱਸਾਂ ਦੀ ਵੀ ਚੈਕਿੰਗ ਕਰ ਰਹੇ ਆ, ਜਿਹਦੇ ਕਾਗਜ਼ ਨਹੀਂ ਪੂਰੇ ਜਾਂ ਜਿਹਨੇ ਇੰਸਟਰੂਮੈਂਟ ਅੰਦਰ ਬੱਸ ਦੇ ਲੱਗੇ ਪੂਰੇ ਨਹੀਂ ਕੀਤੇ, ਕੈਮਰਾ, ਆਪਣਾ fire brigade, uniform, maid, attendant ਜਿਹਦਾ ਨਹੀਂ ਪੂਰਾ, ਉਹਦੇ ਚਲਾਨ ਕੀਤੇ ਜਾ ਰਹੇ।
ਸਰ, ਸਵੇਰ ਦੇ ਕਿੰਨੇ ਕੁ ਚਲਾਨ ਕੱਟੇ ਜਾ ਚੁੱਕੇ ਆ?
ਸਵੇਰ ਦੇ 4-5 ਚਲਾਨ ਕੱਟ।
ਤੇ ਸਰ, ਇਹ ਕਾਰਵਾਈ ਇੱਦਾਂ ਹੀ ਚੱਲਦੀ ਰਹੇਗੀ ਕਿ ਥੋੜ੍ਹੀ ਦੇਰ ਵਾਸਤੇ ਹੀ ਹੈ ਬਸ?
ਨਹੀਂ, ਇੱਦਾਂ ਹੀ ਜਿੱਦਾਂ ਜਿੱਦਾਂ ਸਮੇਂ-ਸਮੇਂ ਸੀਨੀਅਰ ਅਫਸਰਾਂ ਦੀ ਹਦਾਇਤਾਂ ਆਉਣਗੀਆਂ, ਉੱਦਾਂ ਚੱਲਦੀ ਰਹੇਗੀ। ਜੇ ਸਾਨੂੰ ਕੋਈ ਪਬਲਿਕ ਵੀ ਦੱਸਦੀ ਹੈ ਤਾਂ ਅਸੀਂ ਉੱਥੇ ਵੀ ਜਾਂਦੇ ਹਾਂ, ਉੱਥੇ ਜਾ ਕੇ ਵੀ ਬਣਦੀ ਕਾਨੂੰਨੀ ਕਾਰਵਾਈ ਕਰ ਰਹੇ
ਤੇ ਸਰ, ਕੀ ਨਾਮ ਆ ਆਪਣਾ ਜੀ?
ਹਾਂ। ਮੇਰਾ Sub Inspector Kuldeep Singh, ERS traffic Jalandhar.